ਬਾਰਡਰ ਤੇ ਮੋਰਚਾ ਸਾਂਭਿਆ ਹੋਇਆ ਔਰ ਹੁਣ ਇਸ ਟਾਈਮ ਮਰਨ ਵਰਤ ਤੇ ਬੈਠੇ ਹੋਏ ਨੇ, ਹਾਲਤ ਬਹੁਤ ਨਾਜ਼ੁਕ।
ਅਗਰ ਇਸੇ ਤਰ੍ਹਾਂ ਹੀ ਚੱਲਦਾ ਰਿਹਾ, ਮਰਨ ਵਰਤ ਨਾ ਤੁੜਵਾਇਆ, ਤਾਂ ਉਹਨਾਂ ਦੀ ਮੌਤ ਵੀ ਹੋ ਸਕਦੀ ਹੈ।
ਬਹੁਤ ਸਾਰੇ ਗਰੀਬ ਕਿਸਾਨ ਨੇ, ਹੋ ਸਕਦਾ ਬਾਅਦ ਚ ਸਰਕਾਰਾਂ ਕਿਤੇ ਧੋਖਾ ਦੇ ਦੇਣ ਜਾਂ ਕਿਸੇ ਹੋਰ ਤਰੀਕੇ ਨਾਲ ਇਹ ਤਿੰਨ ਕਾਨੂੰਨ ਜਿਹੜੇ ਨੇ ਲਾਗੂ ਹੋ ਜਾਣ।
ਦੋ ਜਿਹੜੇ ਅ, ਆਗੂ ਨੇ, ਪੰਧੇਰ ਤੇ ਡੱਲੇਵਾਲ, ਇਹ ਮੋਰਚਾ ਸੰਭਾਲੀ ਬੈਠੇ ਨੇ, ਬਾਕੀ ਤਾਂ ਰਾਜਨੀਤੀ 'ਚ ਵੜ ਗਏ।
ਇਸੇ ਤਰੀਕੇ ਦਾ ਕਹਿੰਦੇ ਰੋਡ ਮੈਪ ਹੈ ਜਿਹੜਾ ਕਿਸਾਨਾਂ ਦੇ ਲਈ ਹੋਇਆ, ਮੰਡੀਆਂ ਖਤਮ ਕਰਨ ਦੇ ਲਈ ਇਸ ਤਰ੍ਹਾਂ ਦੀ ਪਲੈਨਿੰਗ ਜਿਹੜੀ ਹੈ ਗਵਰਨਮੈਂਟ ਵੱਲੋਂ ਕੀਤੀ ਜਾ ਰਹੀ ਹੈ।
ਪਹਿਲਾਂ ਤੁਸੀਂ ਵੇਖੋ, ਸੈਂਕੜੇ ਜਿਹੜੇ ਕਿਸਾਨ ਹੈ ਉਹ ਅੰਦੋਲਨ ਦੇ ਵਿੱਚ ਮਾਰੇ ਗਏ, ਤਾਂ ਵੀ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਪਲਵਿੰਦਰ ਸਿੰਘ ਘੁੰਮਣ। ਅੱਜ ਆਪਾਂ ਗੱਲ ਕਰਾਂਗੇ ਜਗਜੀਤ ਸਿੰਘ ਡੱਲੇਵਾਲ, ਜੋ ਕਿ ਤਕਰੀਬਨ ਬਹੱਤਰ ਸਾਲ ਦੀ ਏਜ ਉਹਨਾਂ ਦੀ ਇਸ ਟਾਈਮ ਹੋ ਚੁੱਕੀ ਹੈ ਔਰ ਅ, ਪਿਛਲੇ ਪੱਚੀ ਦਿਨਾਂ ਤੋਂ ਜਿਹੜੀ ਭੁੱਖ ਹੜਤਾਲ ਦੇ ਉੱਤੇ ਨੇ, ਮਰਨ ਵਰਤ ਦੇ ਉੱਤੇ ਨੇ। ਮਰਨ ਵਰਤ ਉਹਨਾਂ ਨੇ ਕਿਉਂ ਰੱਖਿਆ ਹੈ? ਕਿੰਨੀ ਵਾਰ ਸੈਂਟਰ ਸਰਕਾਰ ਦੀਆਂ ਮਿੰਨਤਾਂ ਕੀਤੀਆਂ। ਇਸ ਤੋਂ ਪਹਿਲਾਂ ਵੀ ਜਦੋਂ ਕਿਸਾਨ ਅੰਦੋਲਨ ਹੋਇਆ ਸੀਗਾ ਦਿੱਲੀ ਤੋਂ, ਜਦੋਂ ਖਤਮ ਹੋ ਕੇ ਵਾਪਸ ਕਿਸਾਨ ਆਉਂਦੇ ਆ, ਤਾਂ ਕਹਿੰਦੇ ਜਗਜੀਤ ਸਿੰਘ ਡੱਲੇਵਾਲ ਨੇ ਉਦੋਂ ਵੀ ਸਟੈਂਡ ਲਿਆ ਸੀ ਵੀ ਆਪਾਂ ਇੱਥੋਂ ਵਾਪਸ ਨਾ ਜਾਈਏ। ਬਹੁਤ ਸਾਰੇ ਕਾਨੂੰਨ ਨੇ ਜਿਨ੍ਹਾਂ ਨੂੰ ਵਾਪਸ ਲੈਣ ਦੀ ਗੱਲ ਹੋਈ ਹੈ, ਪਰ ਵਾਪਸ ਤਾਂ ਕਾਲੇ ਕਾਨੂੰਨ ਹੋ ਗਏ ਸੀਗੇ, ਪਰ ਐਮਐਸਪੀ ਗਰੰਟੀ, ਸਵਾਮੀਨਾਥਨ ਦੀ ਰਿਪੋਰਟ ਦੀ ਗੱਲ ਹੋਈ ਹੈ ਕਿ ਉਹ ਵੀ ਆਪਾਂ ਲਾਗੂ ਕਰਾ ਕੇ ਜਾਈਏ। ਬਹੁਤ ਸਾਰੇ ਗਰੀਬ ਕਿਸਾਨ ਨੇ, ਹੋ ਸਕਦਾ ਬਾਅਦ ਚ ਸਰਕਾਰਾਂ ਕਿਤੇ ਧੋਖਾ ਦੇ ਦੇਣ ਜਾਂ ਕਿਸੇ ਹੋਰ ਤਰੀਕੇ ਨਾਲ ਇਹ ਤਿੰਨ ਕਾਨੂੰਨ ਜਿਹੜੇ ਨੇ ਲਾਗੂ ਹੋ ਜਾਣ। ਇਸ ਤਰ੍ਹਾਂ ਦੀਆਂ ਗੱਲਾਂ ਹੁਣ ਹਾਲ ਹੀ ਦੇ ਵਿੱਚ ਹੋ ਰਹੀਆਂ ਸੀਗੀਆਂ ਕਿ ਸੈਂਟਰ ਜਾਂ ਸਟੇਟ ਜਿਹੜੀਆਂ ਗਵਰਨਮੈਂਟ ਨੇ, ਬੇਸ਼ੱਕ ਦੀ ਜਿਹੜੀ ਖੇਤੀਬਾੜੀ ਦੀ ਗੱਲ ਕਰਦੇ ਹਾਂ ਤਾਂ ਸਟੇਟ ਗਵਰਨਮੈਂਟ ਦੇ ਅੰਡਰ ਆਉਂਦਾ, ਪਰ ਉਹਨਾਂ ਤੇ ਪ੍ਰੈਸ਼ਰ ਕ੍ਰੀਏਟ ਕੀਤਾ ਜਾ ਰਿਹਾ ਸੈਂਟਰ ਵੱਲੋਂ ਕਿ ਮੰਡੀਆਂ ਨੂੰ ਰੱਦ ਕਰਕੇ ਪ੍ਰਾਈਵੇਟ ਮੰਡੀਆਂ ਬਣਾਈਆਂ ਜਾਣ। ਇਸ ਦੇ ਨਾਲ ਕੀ ਹੋਊਗਾ? ਜਦੋਂ ਪ੍ਰਾਈਵੇਟ ਮੰਡੀਆਂ ਬਣਨਗੀਆਂ, ਜਿਵੇਂ ਪਹਿਲਾਂ ਆਪਾਂ ਦੇਖਦੇ ਹਾਂ ਕੁਝ ਸਾਲ ਪਹਿਲਾਂ ਜਦੋਂ ਗਵਰਨਮੈਂਟ ਦੇ ਸਕੂਲ ਸੀਗੇ ਤਾਂ ਨਾਲ ਦੀ ਨਾਲ ਪ੍ਰਾਈਵੇਟ ਸਕੂਲ ਖੋਲ੍ਹੇ ਗਏ, ਤਾਂ ਉਸ ਤੋਂ ਬਾਅਦ ਕੀ ਹੋਇਆ? ਪ੍ਰਾਈਵੇਟ ਸਕੂਲ ਜਦੋਂ ਵਧੀਆ ਹੋ ਗਏ ਤੇ ਅੱਜ ਆਪਾਂ ਗਵਰਨਮੈਂਟ ਸਕੂਲਾਂ ਦੇ ਹਾਲਾਤ ਦੇਖ ਰਹੇ ਹਾਂ ਕਿੰਨੇ ਮਾੜੇ ਨੇ। ਉਸ ਦੇ ਨਾਲ ਲੋਕਾਂ ਨੇ ਕੀ ਕੀਤਾ? ਸਾਰੇ ਆਪਣੇ ਬੱਚੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਪੜ੍ਹਾਉਣੇ ਸ਼ੁਰੂ ਕਰਤੇ। ਇਸੇ ਤਰੀਕੇ ਦਾ ਕਹਿੰਦੇ ਰੋਡ ਮੈਪ ਹੈ ਜਿਹੜਾ ਕਿਸਾਨਾਂ ਦੇ ਲਈ ਹੋਇਆ, ਮੰਡੀਆਂ ਖਤਮ ਕਰਨ ਦੇ ਲਈ ਇਸ ਤਰ੍ਹਾਂ ਦੀ ਪਲੈਨਿੰਗ ਜਿਹੜੀ ਹੈ ਗਵਰਨਮੈਂਟ ਵੱਲੋਂ ਕੀਤੀ ਜਾ ਰਹੀ ਹੈ, ਜਿਸ ਦੇ ਉਲਟ ਜਗਜੀਤ ਸਿੰਘ ਡੱਲੇਵਾਲ ਤੇ ਸਰਵਣ ਸਿੰਘ ਪੰਧੇਰ, ਦੋ ਜਿਹੜੀਆਂ ਜ- ਜਥੇਬੰਦੀਆਂ ਨੇ, ਜਿਨ੍ਹਾਂ ਨੇ ਇੱਕ ਨੇ ਸ਼ੰਭੂ ਔਰ ਇੱਕ ਨੇ ਖਨੌਰੀ ਬਾਰਡਰ ਤੇ ਮੋਰਚਾ ਸਾਂਭਿਆ ਹੋਇਆ ਔਰ ਹੁਣ ਇਸ ਟਾਈਮ ਮਰਨ ਵਰਤ ਤੇ ਬੈਠੇ ਹੋਏ ਨੇ, ਹਾਲਤ ਬਹੁਤ ਨਾਜ਼ੁਕ ਹੈ, ਉਸ ਤੇ ਗੱਲ ਕਰਾਂਗੇ। ਸਾਡੇ ਨਾਲ ਸੀਨੀਅਰ ਪੱਤਰਕਾਰ ਨੇ ਕੁਲਵੰਤ ਸਿੰਘ ਗੱਗੜਪੁਰੀ ਜੀ, ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ। ਸਰ, ਕੀ ਦੇਖਦੇ ਹੋ ਜਿਹੜਾ ਮਰਨ ਵਰਤ ਤੇ ਜਗਜੀਤ ਸਿੰਘ ਡੱਲੇਵਾਲ ਬੈਠੇ ਨੇ? ਪਹਿਲਾਂ ਤਾਂ ਇਹ ਹੈ, ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਦੇ ਆਗੂਆਂ ਦਾ ਇਹ ਬਿਆਨ ਆਉਂਦਾ ਕਿ ਇਹ ਕੋਈ ਹੱਲ ਨਹੀਂ ਹੈਗਾ ਮਰਨ ਵਰਤ ਤੇ ਬੈਠਣਾ। ਸਰਕਾਰਾਂ ਤਾਂ ਪਹਿਲਾਂ ਹੀ ਚਾਹੁੰਦੀਆਂ ਨੇ ਕਿ ਜਿਹੜਾ ਕਿਸਾਨ ਹੈ ਉਹ ਲੀਡਰਲੈਸ ਹੋ ਜਾਵੇ, ਉਹਨਾਂ ਕੋਲ ਲੀਡਰ ਨਾ ਬਚਣ, ਉਹਨਾਂ ਦੇ ਲੀਡਰ ਮਰ ਜਾਣ, ਚਾਹੇ ਅਸੀਂ ਮਾਰ ਦਈਏ ਚਾਹੇ ਆਪਣੇ ਆਪ ਮਰ ਜਾਣ। ਕੀ ਮੰਨਦੇ?
ਇੱਥੇ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਕੁਲਵਿੰਦਰ ਜੀ, ਉਹਨਾਂ ਦੀ ਲਾਪਰਵਾਹੀ ਹੈ। ਹੁਣ ਉਹ ਕਹਿੰਦੇ ਨੇ ਹੱਲ ਇਹ ਨਹੀਂ ਹੈ। ਬਿਲਕੁਲ ਹੱਲ ਇਹ ਨਹੀਂ ਹੈ, ਪਰ ਤੁਸੀਂ ਕੀ ਕਰ ਰਹੇ ਹੋ? ਉਹ ਦੋ ਜਿਹੜੇ ਅ, ਅ, ਆਗੂ ਨੇ, ਪੰਧੇਰ ਤੇ ਡੱਲੇਵਾਲ, ਇਹ ਮੋਰਚਾ ਸੰਭਾਲੀ ਬੈਠੇ ਨੇ, ਬਾਕੀ ਤਾਂ ਰਾਜਨੀਤੀ 'ਚ ਵੜ ਗਏ।
ਇਹਨਾਂ ਨੇ ਸਿਆਸਤ ਵਿੱਚ ਪੈਰ ਧਰ ਲਿਆ ਔਰ ਕਿਸਾਨੀ ਮੁੱਦਿਆਂ ਨੂੰ ਇਹ ਭੁੱਲ ਗਏ। ਹੁਣ ਬਿਲਕੁਲ ਮੈਂ ਵੀ ਇਹ ਕਹਿਣਾ ਕਿ ਮਰਨ ਵਰਤ ਜਿਹੜਾ ਆ, ਇਹ ਹੱਲ ਨਹੀਂ ਹੈ, ਪਰ ਮਜਬੂਰ ਹੋ ਕੇ ਡੱਲੇਵਾਲ ਨੂੰ ਇਹ ਕਦਮ ਚੁੱਕਣਾ ਪਿਆ। ਔਰ ਇਹਨਾਂ ਜਥੇਬੰਦੀਆਂ ਨੂੰ ਚਾਹੀਦਾ ਆ ਕਿ ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਮਰਨ ਵਰਤ ਤੁੜਵਾਉਣ ਤੇ ਫਿਰ ਮੋਰਚਾ ਸੰਭਾਲਣ, ਕਿਉਂਕਿ ਜਿਹੜੀ ਕੇਂਦਰ ਸਰਕਾਰ ਆ, ਇਹ ਜਿੱਦ ਤੇ ਅੜੀ ਹੋਈ ਹੈ ਔਰ ਇੱਕ ਕੀਮਤੀ ਜਿਹੜਾ ਆਗੂ ਹੈ, ਉਹ ਅਸੀਂ ਖੋ ਬੈਠਾਂਗੇ। ਜਿਵੇਂ ਤੁਹਾਨੂੰ ਪਤਾ ਆ ਕਿ ਉਹਨਾਂ ਦੀਆਂ ਕਿਡਨੀਆਂ ਜਿਹੜੀਆਂ ਨੇ, ਉਹਨਾਂ ਦੇ ਉੱਤੇ ਜਿਹੜਾ ਕਾਫੀ ਨੁਕਸਾਨ ਹੋ ਚੁੱਕਾ ਹੈ, ਲੀਵਰ ਜਿਹੜਾ ਲੀਵਰ ਨੁਕਸਾਨਿਆ ਗਿਆ ਆ। ਔਰ ਅਗਰ ਇਸੇ ਤਰ੍ਹਾਂ ਹੀ ਚੱਲਦਾ ਰਿਹਾ, ਮਰਨ ਵਰਤ ਨਾ ਤੁੜਵਾਇਆ, ਤਾਂ ਉਹਨਾਂ ਦੀ ਮੌਤ ਵੀ ਹੋ ਸਕਦੀ ਹੈ। ਅਗਰ ਉਹਨਾਂ ਦੀ ਮੌਤ ਹੁੰਦੀ ਹੈ, ਜਿੱਥੇ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਜ਼ਿੰਮੇਵਾਰ ਨੇ, ਉੱਥੇ ਜਿਹੜੇ ਕਿਸਾਨ ਆਗੂ ਨੇ ਦੂਜੇ ਜਿਹੜੇ ਘਰ ਬੈਠੇ ਹੋਏ ਨੇ, ਕਿਸਾਨ ਜਥੇਬੰਦੀਆਂ ਨੇ, ਉਹ ਵੀ ਜ਼ਿੰਮੇਵਾਰ ਹੋਣਗੀਆਂ। ਇਸ ਕਰਕੇ ਅੱਜ ਕੁਲਵਿੰਦਰ ਜੀ ਲੋੜ ਹੈ ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਮਰਨ ਵਰਤ ਜਿਹੜਾ ਰੱਖਿਆ ਹੋਇਆ ਉਹ ਤੁੜਵਾਇਆ ਜਾਏ, ਉਹਨਾਂ ਦਾ ਡਾਕਟਰੀ ਜਿਹੜੀ ਡਾਕਟਰੀ ਇਲਾਜ ਕਰਵਾਇਆ ਜਾਵੇ, ਕਿਉਂਕਿ ਉਹ ਇੱਕ ਬੜੇ ਸੂਝਵਾਨ ਤੇ ਵਧੀਆ ਆਗੂ ਨੇ ਜਿਨ੍ਹਾਂ ਦੀ ਅਜੇ ਲੋੜ ਹੈ ਕਿਸਾਨ ਜਥੇਬੰਦੀਆਂ ਨੂੰ, ਕਿਸਾਨਾਂ ਨੂੰ ਲੋੜ ਹੈ, ਮਜ਼ਦੂਰਾਂ ਦੀ ਵੀ ਉਹ ਗੱਲ ਕਰ ਰਹੇ ਨੇ। ਜਿਵੇਂ ਹੁਣ ਤੁਸੀਂ ਗੱਲ ਕੀਤੀ ਸੀਗੀ ਸਵਾਮੀਨਾਥਨ ਰਿਪੋਰਟ ਦੀ, ਸਵਾਮੀਨਾਥਨ ਰਿਪੋਰਟ ਦੇ ਵਿੱਚ ਜਿਹੜਾ ਕਿਸਾਨ ਤੇ ਮਜ਼ਦੂਰ ਦੋਵਾਂ ਦੀ ਗੱਲ ਕੀਤੀ ਗਈ ਹੈ ਕਿ ਇਹਨਾਂ ਦਾ ਹਾਲ ਮਾੜਾ, ਜਿਹੜੇ ਖੇਤ ਮਜ਼ਦੂਰ ਨੇ ਉਹਨਾਂ ਦਾ ਹਾਲ ਮਾੜਾ। ਹੁਣ ਇਹ ਇੱਕ ਇਹ ਮੰਗ ਕਰ ਰਹੇ ਨੇ ਜਿਹੜੇ ਡੱਲੇਵਾਲ ਮਰਨ ਵਰਤ 'ਤੇ ਬੈਠੇ ਨੇ, ਉਹਦੇ ਵਿੱਚ ਬਾਰਾਂ ਮੰਗਾਂ ਨੇ, ਜਿਨ੍ਹਾਂ ਦੇ ਵਿੱਚੋਂ ਇਹ ਵੀ ਹੈ ਕਿ ਖੇਤ ਮਜ਼ਦੂਰ ਤੇ ਕਿਸਾਨ ਨੂੰ ਦਸ ਹਜ਼ਾਰ ਰੁਪਇਆ ਜਿਹੜੀ ਹੈ ਪੈਨਸ਼ਨ ਲਾਈ ਜਾਵੇ। ਔਰ ਇਹ ਜ਼ਰੂਰੀ ਹੈ ਜੀ। ਅੱਜ ਜਿਹੜਾ ਵੱਡਾ ਕਿਸਾਨ ਹੈ ਉਹਦੀ ਹਾਲਤ ਤਾਂ ਠੀਕ ਹੈ, ਜਿਹੜਾ ਛੋਟਾ ਕਿਸਾਨ ਦਸ ਕਿੱਲੇ ਤੋਂ ਘੱਟ ਜ਼ਮੀਨ ਵਾਲਾ ਆ, ਉਹਦਾ ਜਿਹੜਾ ਮਿਹਨਤਾਨਾ ਵੀ ਨਹੀਂ ਪੂਰਾ ਹੁੰਦਾ, ਤੇ ਜਿਹੜਾ ਖੇਤ ਮਜ਼ਦੂਰ ਹੈ ਉਹਦਾ ਬਹੁਤ ਬੁਰਾ ਹਾਲ ਹੈ। ਔਰ ਇਹ ਸਰਕਾਰ ਨੂੰ ਚਾਹੀਦਾ ਆ ਕਿ ਅੱਜ ਜਿਹੜੀ ਸਭ ਤੋਂ ਪਹਿਲਾਂ ਤਾਂ ਕੇਂਦਰ ਸਰਕਾਰ ਡੱਲੇਵਾਲ ਦਾ ਮਰਨ ਵਰਤ ਤੁੜਵਾਏ, ਉਹਨਾਂ ਨੂੰ ਆਸ਼ਵਾਸਨ ਦਵਾਏ, ਉਹਨਾਂ ਨੂੰ ਇਹ ਭਰੋਸਾ ਦਵਾਏ ਕਿ ਤੁਹਾਡੀਆਂ ਮੰਗਾਂ 'ਤੇ ਵਿਚਾਰ ਕੀਤਾ ਜਾਏਗਾ, ਤੁਹਾਡੇ ਨਾਲ ਗੱਲਬਾਤ ਕੀਤੀ ਜਾਏਗੀ। ਦੇਖੋ, ਸਟੇਟ ਦੇ ਵਿੱਚ ਜਿਹੜਾ ਅੱਜ ਮੁੱਖ ਮੰਤਰੀ ਹੈ ਉਹ ਵੀ ਇੱਕ ਕਿਸਾਨ ਦਾ ਪੁੱਤਰ ਹੈ, ਭਗਵੰਤ ਮਾਨ, ਉਹ ਇੱਕ ਵਾਰ ਵੀ ਜਾ ਕੇ ਉਹਨਾਂ ਨੇ ਹਾਲ ਚਾਲ ਨਹੀਂ ਪੁੱਛਿਆ ਔਰ ਕੇਂਦਰ ਸਰਕਾਰ ਨਾਲ ਕੋਈ ਮੀਟਿੰਗ ਨਹੀਂ ਕੀਤੀ ਕਿ ਡੱਲੇਵਾਲ ਦਾ ਮਰਨ ਵਰਤ ਤੁੜਵਾਇਆ ਜਾਏ, ਕਿਉਂਕਿ ਅੱਜ ਜਿਹੜਾ ਸਾਡਾ ਸੂਬੇ ਦਾ ਮੁੱਖ ਮੰਤਰੀ ਹੈ ਉਹਨੇ ਸਾਡੀ ਵਕਾਲਤ ਕਰਨੀ ਹੈ ਕਿਸਾਨਾਂ ਦੀ, ਉਹਨੇ ਅੱਗੇ ਜਾ ਕੇ ਗੱਲ ਕਰਨੀ ਹੈ। ਹੋਰ ਕੰਮਾਂ ਵਾਸਤੇ ਅਮਿਤ ਸ਼ਾਹ ਦੇ ਨਾਲ ਮੀਟਿੰਗਾਂ ਕਰ ਸਕਦੇ ਆ ਮਾਨ ਸਾਹਿਬ, ਤੇ ਇਸ ਕੰਮ ਲਈ ਵੀ ਉਹਨਾਂ ਨੂੰ ਚਾਹੀਦਾ ਕਿ ਮੀਟਿੰਗ ਕਰਨ ਤੇ ਜਲਦੀ ਤੋਂ ਜਲਦੀ ਜਿਹੜਾ ਕੁਲਵਿੰਦਰ ਜੀ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਤੁੜਵਾਇਆ ਜਾਏ। ਇੱਕ ਬਹੁਤ ਕੀਮਤੀ ਜਿਹੜਾ ਆਗੂ ਹੈ ਅਸੀਂ ਖੋ ਬੈਠਾਂਗੇ।
ਸਰ, ਕੀ ਲੱਗਦਾ ਕਿ ਕਿਉਂ ਨਹੀਂ ਸਰਕਾਰਾਂ ਦੇ ਕੰਨ ਤੇ ਜੂੰ ਸਰਕਦੀ ਇਸ ਗੱਲ ਦੀ ਕਿ ਵੀ ਅਸੀਂ ਇੱਕ ਕਿਸਾਨ ਹੈ ਇੱਕ ਜਿਹਨੇ ਦਿੱਲੀ ਜਾਣਾ ਸੀਗਾ, ਜਦੋਂ ਕਿਸਾਨ ਨੇ ਦਿੱਲੀ ਜਾਣਾ ਸੀ ਪਹਿਲਾਂ ਟਰੈਕਟਰਾਂ ਨਾਲ ਜਾਣਾ ਸੀ, ਕਹਿੰਦੇ ਭੰਨ ਤੋੜ ਹੋਊਗੀ, ਉੱਥੇ ਜਾ ਕੇ ਗਾਹ ਪਊਗਾ, ਅਸੀਂ ਨਹੀਂ ਜਾਣ ਦੇਣਾ। ਫਿਰ ਇਹਨਾਂ ਨੇ ਅਨਾਉਂਸਮੈਂਟ ਕੀਤੀਆਂ ਕਿ ਅਸੀਂ ਜਥਾ ਜਿਹੜਾ ਕੁਝ ਬੰਦਿਆਂ ਦਾ ਭੇਜਾਂਗੇ, ਉਹਨਾਂ ਨੂੰ ਵੀ ਜਾਣ ਨਹੀਂ ਦਿੱਤਾ ਜਾਂਦਾ। ਯਾਨੀ ਕਿੰਨੀਆਂ ਜਾਇਜ਼ ਮੰਗਾਂ ਨੇ ਯਾਰ, ਤੁਸੀਂ ਆਪਣੇ ਦੇਸ਼ ਦੀ ਰਾਜਧਾਨੀ ਦੇ ਵਿੱਚ ਜਾਣ ਤੋਂ ਰੋਕ ਰਹੇ ਹੋ। ਔਰ ਪਹਿਲਾਂ ਤੁਸੀਂ ਕਹਿ ਰਹੇ ਸੀ ਕਾਫਲੇ ਦੇ ਰੂਪ ਵਿੱਚ ਆਉਣਗੇ, ਉੱਥੇ ਤੋੜ-ਫੋੜ ਕਰਨਗੇ। ਹਾਲਾਂਕਿ ਸ਼ਾਂਤਮਈ ਧਰਨਾ ਪਹਿਲਾਂ ਵੀ ਕਿਸਾਨਾਂ ਨੇ ਚਲਾਇਆ ਔਰ ਇੱਕ ਮਿਸਾਲ ਪੈਦਾ ਕੀਤੀ ਹੈ ਪੂਰੇ ਵਰਲਡ ਦੇ ਵਿੱਚ ਕਿ ਕਿਸਾਨ ਜਿਹੜੇ ਨੇ ਕਿੰਨੇ ਸ਼ਾਂਤਮਈ ਤਰੀਕੇ ਨਾਲ ਔਰ ਕਿੰਨੇ ਡਿਸਪਲਿਨ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਉਹਨਾਂ ਨੇ ਧਰਨਾ ਆਪਣਾ ਦਿੱਤਾ। ਔਰ ਹੁਣ ਇਹਨਾਂ ਜਦੋਂ ਆਪਾਂ ਗੱਲ ਕਰੀਏ ਸੌ ਸੌ ਜਿਹੜਾ ਜਥਾ ਹੈ ਕਿਸਾਨਾਂ ਦਾ, ਮਰਜੀਵੜਿਆਂ ਦਾ, ਜੋ ਪੰਧੇਰ ਸਾਹਿਬ ਨੇ ਕਿਹਾ ਸੀ ਕਿ ਅਸੀਂ ਦਿੱਲੀ ਭੇਜਾਂਗੇ, ਉਹਨਾਂ ਨੂੰ ਵੀ ਨਹੀਂ ਜਾਣ ਦਿੱਤਾ ਗਿਆ। ਜਦੋਂ ਉਹ ਜਾਣ ਲੱਗੇ ਤਾਂ ਪਾਣੀ ਦੀਆਂ ਬੁਛਾਰਾਂ ਮਾਰੀਆਂ ਗਈਆਂ, ਉਹਨਾਂ ਤੇ ਗੋਲੀਆਂ ਚਲਾਈਆਂ ਗਈਆਂ, ਅਥਰੂ ਗੈਸ ਦੇ ਗੋਲੇ ਸੁੱਟੇ ਗਏ। ਪਿਛਲੇ ਹੀ ਦੋ ਚਾਰ ਦਿਨਾਂ ਦੀ ਆਪਾਂ ਗੱਲ ਕਰ ਰਹੇ ਹਾਂ। ਉਸ ਤੋਂ ਬਾਅਦ ਜਿਹੜਾ ਹੈ ਮਰਨ ਵਰਤ ਤੇ ਬੈਠੇ ਨੇ ਜਗਜੀਤ ਸਿੰਘ ਡੱਲੇਵਾਲ। ਦੇਸ਼ ਦੀ ਆਪਣੀ ਰਾਜ ਰਾਜਧਾਨੀ ਵਿੱਚ ਜਾਣ ਦੇ ਲਈ, ਜਿਸ ਕੌਮ ਨੇ ਇੰਨੀਆਂ ਸ਼ਹਾਦਤਾਂ ਦਿੱਤੀਆਂ ਹੋਣ, ਦੇਸ਼ ਨੂੰ ਆਜ਼ਾਦ ਕਰਾਉਣ ਦੇ ਲਈ ਲਗਾਤਾਰ ਸਭ ਤੋਂ ਵੱਧ ਸ਼ਹਾਦਤਾਂ ਜਿਹੜੀਆਂ ਪੰਜਾਬੀਆਂ ਦਿੱਤੀਆਂ ਹੋਣ, ਔਰ ਅੱਜ ਉਹਨਾਂ ਨੂੰ ਉੱਥੇ ਜਾਣ ਦੀ ਪਰਮਿਸ਼ਨ ਨਹੀਂ ਮਿਲ ਰਹੀ। ਵਾਰ-ਵਾਰ ਸ਼ੰਭੂ ਜਾਂਦੇ ਆ, ਖਨੌਰੀ ਜਾਂਦੇ ਆ, ਹੋਰ ਬਾਰਡਰਾਂ ਤੇ ਜਾਂਦੇ ਆ, ਗੋਲੀਆਂ ਖਾਂਦੇ ਆ, ਮਰ ਜਾਂਦੇ ਆ, ਮਾਰ ਦਿੱਤੇ ਜਾਂਦੇ ਆ। ਇਸ ਤਰ੍ਹਾਂ ਦੇ ਹਾਲਾਤ ਹੋਏ ਪਏ ਆ। ਔਰ ਆਉਣ ਵਾਲਾ ਸਮਾਂ ਕੀ ਲੱਗਦਾ, ਕਿਉਂ ਨਹੀਂ ਜੂੰ ਸਰਕਦੀ ਸਰਕਾਰਾਂ ਦੇ ਕੰਨ ਦੇ ਉੱਤੇ?
ਦੇਖੋ ਕੁਲਵਿੰਦਰ ਜੀ, ਸਭ ਤੋਂ ਪਹਿਲੀ ਗੱਲ ਤਾਂ ਇਹ ਆ ਕਿ ਸਾਡੇ ਦੇਸ਼ ਦੇ ਵਿੱਚ ਨਾ ਮਨੁੱਖੀ ਜਿਹੜਾ ਮਨੁੱਖ ਦੀ ਜਿਹੜੀ ਜਾਨ ਹੈ ਉਹਦੀ ਕੀਮਤ ਨਹੀਂ ਹੈ। ਪਹਿਲਾਂ ਤੁਸੀਂ ਵੇਖੋ ਸੈਂਕੜੇ ਜਿਹੜੇ ਕਿਸਾਨ ਹੈ ਉਹ ਅੰਦੋਲਨ ਦੇ ਵਿੱਚ ਮਾਰੇ ਗਏ, ਤਾਂ ਵੀ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ। ਹੁਣ ਦੇਖੋ ਤੁਸੀਂ ਕਿਸਾਨਾਂ ਦੀਆਂ ਜਾਇਜ਼ ਮੰਗਾਂ ਨੇ ਜਿਹੜੀਆਂ ਇਹਨਾਂ ਨੇ ਉਦੋਂ ਕਿਸਾਨ ਜਦੋਂ ਕਾਨੂੰਨ ਵਾਪਸ ਲਏ ਆ ਤਾਂ ਉਦੋਂ ਇਹਨਾਂ ਨੇ ਇਹ ਵੀ ਗੱਲ ਕਹੀ ਸੀ ਕਿ ਐਮ ਐਸ ਪੀ ਦੇ ਉੱਤੇ ਵੀ ਜਿਹੜਾ ਗੌਰ ਕੀਤੀ ਜਾਏਗੀ, ਐਮ ਐਸ ਪੀ ਦਿੱਤੀ ਜਾਵੇਗੀ। ਤੇ ਐਮ ਐਸ ਪੀ ਤੇ ਇਹਨਾਂ ਨੇ ਲਿਖਤੀ ਗਰੰਟੀ ਮੰਗੀ ਸੀ, ਉਹਦੇ ਤੇ ਵੀ ਇਹਨਾਂ ਨੇ ਭਰੋਸਾ ਦਵਾਇਆ ਸੀ ਕਿ ਅਸੀਂ ਕਰਾਂਗੇ, ਪਰ ਉਸ ਤੋਂ ਬਾਅਦ ਕੁਝ ਵੀ ਨਹੀਂ ਹੋਇਆ। ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਨੇ ਉਹਦੇ ਵਿੱਚ ਕੋਈ ਵੀ ਨਜਾਇਜ਼ ਮੰਗ ਨਹੀਂ ਹੈ। ਹੁਣ ਜਿੱਥੇ ਇੱਕ ਥੋੜ੍ਹੀ ਜਿਹੀ ਮੰਗ ਦੇ ਵਿੱਚ ਲੋਕ ਕਿੰਤੂ ਪਰੰਤੂ ਕਰਦੇ ਕਿ ਪਰਾਲੀ ਸਾੜਨ ਦੀ ਇਜਾਜ਼ਤ ਦਿੱਤੀ ਜਾਵੇ। ਹੁਣ ਪਰਾਲੀ ਸਾੜਨ ਦੀ ਇਜਾਜ਼ਤ ਦਾ ਤੁਸੀਂ ਇਹ ਇਹ ਦੇਖੋ ਕਿ ਇਹਨਾਂ ਨੇ ਇੱਕ ਸਮਾਂ ਬੰਨਤਾ ਵੀ ਇਹ ਤੋਂ ਪਹਿਲਾਂ ਤੁਸੀਂ ਝੋਨਾ ਨਹੀਂ ਲਾਉਣਾ। ਜਦੋਂ ਉਹ ਝੋਨਾ ਲਾਉਂਦੇ ਆ ਤਾਂ ਅੱਗੇ ਜਿਹੜਾ ਟਾਈਮ ਹੁੰਦਾ ਕਣਕ ਬੀਜਣ ਦਾ ਉਹ ਬਹੁਤ ਥੋੜ੍ਹਾ ਰਹਿ ਜਾਂਦਾ ਆ। ਤਾਂ ਪਰਾਲੀ ਦਾ ਕਰਨ ਕੀ ਕਿਸਾਨ? ਹੁਣ ਇਹ ਸਟੇਟ ਸਰਕਾਰ ਜਾਂ ਕੇਂਦਰ ਸਰਕਾਰ ਨੂੰ ਇਹ ਚਾਹੀਦਾ ਕਿ ਜਿਹੜੀ ਪਰਾਲੀ ਹੈ ਉਹ ਕਿਸਾਨਾਂ ਤੋਂ ਜਾਂ ਤਾਂ ਖਰੀਦ ਲਈ ਜਾਵੇ ਜਾਂ ਉਹਨਾਂ ਨੂੰ ਯੰਤਰ ਦਿੱਤੇ ਜਾਣ ਕਿ ਜਿਹਦੇ ਨਾਲ ਪਰਾਲੀ ਨਾਲੋਂ ਨਾਲ ਉੱਥੇ ਨਸ਼ਟ ਕਰ ਦਿੱਤੀ ਜਾਵੇ। ਇਹ ਮੰਗਾਂ ਜਿਹੜੀਆਂ ਨੇ ਬਿਲਕੁਲ ਜਾਇਜ਼ ਨੇ। ਤਾਂ ਜਿਹੜੀ ਗੱਲ ਤੁਸੀਂ ਕਿਹਾ ਕਿ ਜੂੰ ਕਿਉਂ ਨਹੀਂ ਸਰਕਰੀ, ਇਹ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ ਇਹ ਤੀਜੀ ਵਾਰ ਕੇਂਦਰ 'ਚ ਸਰਕਾਰ ਬਣਾਉਣ ਕਰਕੇ ਭਾਜਪਾ ਜਿਹੜੀ ਆ ਇਹ ਹਉਮੈਗ੍ਰਸਤ ਹੋ ਗਈ, ਹੰਕਾਰ ਦੇ ਵਿੱਚ ਆ ਗਈ ਆ। ਤੇ ਹੰਕਾਰ ਇੰਨਾ ਕੁ ਹੋ ਗਿਆ ਆ ਕਿ ਇਹ ਬੰਦੇ ਦੀ ਜਾਨ ਦੀ ਵੀ ਕੀਮਤ ਨਹੀਂ ਸਮਝ ਰਹੀ। ਹੁਣ ਡਾਕਟਰ ਵਾਰ-ਵਾਰ ਕਹਿ ਰਿਹਾ ਕਿ ਜਗਜੀਤ ਸਿੰਘ ਡੱਲੇਵਾਲ ਜਿਹੜਾ ਉਹਨਾਂ ਨੂੰ ਜਾਨ ਦਾ ਖਤਰਾ ਆ, ਲੇਕਿਨ ਨਾ ਤਾਂ ਕੇਂਦਰ ਸਰਕਾਰ ਜਾ ਰਹੀ ਆ ਤੇ ਨਾ ਪੰਜਾਬ ਸਰਕਾਰ ਵੱਲੋਂ ਕੇਂਦਰ ਦੇ ਨਾਲ ਕੋਈ ਰਾਬਤਾ ਕਾਇਮ ਕੀਤਾ ਜਾ ਰਿਹਾ। ਇਸ ਕਰਕੇ ਕੇਂਦਰ ਸਰਕਾਰ ਦੇ ਜਿਹੜੇ ਲੋਕ ਨੇ, ਪ੍ਰਧਾਨ ਮੰਤਰੀ ਹੈ ਜਾਂ ਦੂਜੇ ਮੰਤਰੀ, ਅਗਰ ਉਹ ਸਿਆਣੇ ਹੋਣ ਤਾਂ ਇਸ ਚੀਜ਼ ਨੂੰ ਸਾਂਭਿਆ ਜਾ ਸਕਦਾ ਹੈ। ਇਹ ਅਗਰ ਅੱਜ ਡੱਲੇਵਾਲ ਦੀ ਮਰਨ ਵਰਤ ਤੁੜਵਾ ਕੇ ਉਹਨਾਂ ਦੀਆਂ ਮੰਗਾਂ ਮੰਨ ਲਈਆਂ ਜਾਣ, ਮੈਂ ਕਹਿੰਦਾ ਬਾਰਾਂ ਦੇ ਵਿੱਚੋਂ ਛੇ ਮੰਗਾਂ ਵੀ ਮੰਨ ਲੈਂਦੇ ਨੇ, ਤਾਂ ਲੋਕਾਂ ਦੇ ਵਿੱਚ ਇਹਨਾਂ ਦਾ ਜਿਹੜਾ ਆ ਅੱਛਾ ਜਿਹੜਾ ਪ੍ਰਭਾਵ ਜਾਏਗਾ, ਦੁਨੀਆ ਭਰ ਦੇ ਵਿੱਚ ਭਾਜਪਾ ਦੀ ਬੱਲੇ ਬੱਲੇ ਹੋਏਗੀ। ਲੇਕਿਨ ਅਗਰ ਡੱਲੇਵਾਲ ਨੂੰ ਕੁਝ ਹੋ ਜਾਂਦਾ ਤਾਂ ਭਾਜਪਾ ਨੂੰ ਇਹਦੇ ਨਤੀਜੇ ਭੁਗਤਣੇ ਪੈਣਗੇ, ਕਿਉਂਕਿ ਲੋਕ ਜਿਹੜੇ ਨੇ ਹਰਿਆਣਾ, ਪੰਜਾਬ, ਯੂਪੀ, ਇਹ ਸਾਰਾ ਕਿਸਾਨਾਂ ਦਾ ਦੇ ਸੂਬੇ ਨੇ। ਰਾਜਸਥਾਨ ਦੇ ਕੁਝ ਹਿੱਸੇ ਦੇ ਵਿੱਚ ਵੀ ਜਿਹੜੀ ਖੇਤੀ ਹੁੰਦੀ ਆ। ਅਗਰ ਡੱਲੇਵਾਲ ਨੂੰ ਕੁਝ ਹੁੰਦਾ ਤਾਂ ਕਿਸਾਨ ਖਿਲਾਫ ਹੋ ਜਾਣਗੇ, ਇਹਨਾਂ ਵਾਸਤੇ ਮੁਸੀਬਤ ਖੜ੍ਹੀ ਹੋ ਜਾਏਗੀ। ਦੂਜੀ ਚੀਜ਼, ਤੁਸੀਂ ਕਹਿੰਦੇ ਹੋ ਵੀ ਕਿਸਾਨ ਜਿਹੜੇ ਨੇ, ਆਪਾਂ ਇਹ ਇਹ ਦੇਖ ਰਹੇ ਹਾਂ ਕਿ ਇੱਕ ਮੁੱਠ ਨਹੀਂ ਹੈ। ਇੱਕ ਮੁੱਠ ਨਹੀਂ ਹੈ ਕਿਉਂਕਿ ਭਾਰਤੀ ਜਨਤਾ ਪਾਰਟੀ ਜਿਹੜੀ ਉਹ ਆਪਣੀਆਂ ਏਜੰਸੀਆਂ ਰਾਹੀਂ ਕਿਸਾਨਾਂ ਦੇ ਵਿੱਚ ਫੁੱਟ ਪਾ ਰਹੀ ਆ। ਤੁਸੀਂ ਹਰਿਆਣੇ ਦਾ ਲੈ ਲਓ, ਹਰਿਆਣੇ ਦੇ ਵਿੱਚ ਇਸ ਵਾਰ ਇਹ ਡੰਕੇ ਦੀ ਚੋਟ ਤੇ ਕਿਹਾ ਜਾ ਰਿਹਾ ਸੀ ਕਾਂਗਰਸ ਵੱਲੋਂ ਕਿ ਉਹ ਸਰਕਾਰ ਬਣਾਏਗੀ। ਜਿਹੜੇ ਐਗਜ਼ਿਟ ਪੋਲ ਤੱਕ ਇਹ ਗੱਲਾਂ ਕੀਤੀਆਂ ਜਾ ਰਹੀਆਂ ਸੀ ਕਿ ਸੂਬੇ ਦੇ ਵਿੱਚ, ਹਰਿਆਣੇ ਦੇ ਵਿੱਚ ਕਾਂਗਰਸ ਦੀ ਸਰਕਾਰ ਬਣ ਰਹੀ ਹੈ, ਪਰ ਆਖਿਰ ਦੇ ਵਿੱਚ ਹੋਇਆ ਕੀ? ਉੱਥੇ ਭਾਜਪਾ ਦੀ ਸਰਕਾਰ ਬਣੀ। ਹੁਣ ਲੋਕ ਕਿਵੇਂ ਇਹ ਸਾਰੇ ਅੰਦਾਜ਼ੇ ਲਗਾ ਰਹੇ ਸੀ? ਉਹ ਅੰਦਾਜ਼ੇ ਇਸ ਲਈ ਲਗਾ ਰਹੇ ਸੀ ਕਿ ਜਿਹੜਾ ਹਰਿਆਣਾ ਹੈ ਉਹ ਕਿਸਾਨਾਂ ਦਾ ਸੂਬਾ ਆ ਤੇ ਕਿਸਾਨ ਭਾਜਪਾ ਦੇ ਖਿਲਾਫ ਨੇ, ਪਰ ਅੰਦਰੋਂ ਅੰਦਰੀ ਭਾਜਪਾ ਦੇ ਆਗੂਆਂ ਨੇ ਕਿਸਾਨ ਆਗੂਆਂ ਦੇ ਨਾਲ ਖਾਂਟ ਗਾਂਠ ਸਾਂਠ ਕਰਕੇ ਉਹਨਾਂ ਨੂੰ ਆਪਣੇ ਨਾਲ ਰਲਾ ਲਿਆ ਤੇ ਜਿਹੜਾ ਹਰਿਆਣਾ ਤੇ ਪੰਜਾਬ ਦੇ ਕਿਸਾਨ ਸੀ ਉਹ ਵੱਖ-ਵੱਖ ਹੋ ਗਏ। ਤੁਸੀਂ ਵੇਖੋ, ਜਦੋਂ ਕਿਸਾਨ ਸੜਕਾਂ ਦੇ ਉੱਤੇ ਰਹੇ ਨੇ, ਸੜਕਾਂ ਜਾਮ ਕਰਦੇ ਰਹੇ ਨੇ, ਲੇਕਿਨ ਹਰਿਆਣੇ ਦੇ ਵਿੱਚ ਕਿਸਾਨ ਚੁੱਪ ਕਰਕੇ ਬੈਠਾ ਰਿਹਾ। ਫਿਰ ਜਦੋਂ ਝੋਨਾ ਚੱਕਣਾ ਸੀ ਤੇ ਝੋਨੇ ਦੀ ਚੁਕਾਈ ਪੰਜਾਬ ਦੇ ਵਿੱਚ ਨਹੀਂ ਕੀਤੀ ਗਈ, ਕਿਉਂਕਿ ਇਹ ਕੇਂਦਰ ਸਰਕਾਰ ਦਾ ਕੰਮ ਸੀ, ਕਿਉਂਕਿ ਜਿਹੜੀ ਸਪੇਸ ਦੇਣੀ ਸੀ ਸੈਲਰ ਮਾਲਕਾਂ ਨੂੰ, ਉੱਥੇ ਚੌਲ ਪਿਆ ਆ, ਚੌਲ ਜਿਹੜਾ ਆ ਕੇਂਦਰ ਸਰਕਾਰ ਨੇ ਚੱਕਣਾ ਸੀ, ਉਹ ਚੌਲ ਚੱਕਿਆ ਹੀ ਨਹੀਂ ਗਿਆ। ਉਸੇ ਸਪੇਸ ਨਹੀਂ ਸੀ, ਜਿਸ ਕਰਕੇ ਸੈਲਰ ਮਾਲਕ ਕਿਤੇ ਆਪਣਾ ਝੋਨਾ ਖਰੀਦ ਕੇ ਰੱਖ ਨਹੀਂ ਸੀ ਸਕਦੇ। ਇਸ ਕਰਕੇ ਕੇਂਦਰ ਸਰਕਾਰ ਨੇ ਕਿਸਾਨਾਂ ਨੂੰ ਜਾਣਬੁੱਝ ਕੇ ਖਰਾਬ ਕਰਨ ਵਾਸਤੇ ਜਿਹੜਾ ਉੱਥੋਂ ਦਾ ਚਾਵਲ ਚੱਕਿਆ ਹੀ ਨਹੀਂ। ਲੇਕਿਨ ਹਰਿਆਣੇ ਦੇ ਵਿੱਚ ਇਹ ਪ੍ਰੋਬਲਮ ਆਈ ਨਹੀਂ, ਹਰਿਆਣੇ ਦਾ ਚਾਵਲ ਵੀ ਚੱਕ ਲਿਆ ਗਿਆ, ਹਰਿਆਣੇ ਦੇ ਵਿੱਚ ਖਰੀਦ ਵੀ ਹੋਈ, ਉੱਥੇ ਚੁਕਾਈ ਵੀ ਹੋ ਗਈ। ਇਹ ਸਿਰਫ ਤੇ ਸਿਰਫ ਇਹ ਸੀ ਕਿ ਕਿਸਾਨਾਂ ਨੂੰ ਵੱਖ-ਵੱਖ ਕੀਤਾ ਜਾਵੇ ਔਰ ਉਹਦੇ 'ਚ ਉਹ ਕਾਮਯਾਬ ਹੋਏ। ਔਰ ਇਸ ਸਮੇਂ ਪੰਜਾਬ ਦੇ ਵਿੱਚ ਵੀ ਦੋ ਕਿਸਾਨ ਜਥੇਬੰਦੀਆਂ ਹੀ ਖੜ੍ਹੀਆਂ ਨੇ, ਬਾਕੀ ਚੁੱਪ ਕਰਕੇ ਘਰੇ ਬੈਠੀਆਂ ਨੇ। ਔਰ ਇੱਥੋਂ ਇਹ ਪਤਾ ਲੱਗਦਾ ਵੀ ਕਿਤੇ ਨਾ ਕਿਤੇ ਜਿਹੜੀ ਭਾਜਪਾ ਦੀਆਂ ਏਜੰਸੀਆਂ ਨੇ ਉਹ ਕਿਸਾਨਾਂ ਦੇ ਉੱਤੇ ਪ੍ਰਭਾਵ ਪਾ ਕੇ ਬੈਠੀਆਂ ਨੇ, ਪਰ ਜਿਹੜੇ ਇਮਾਨਦਾਰ ਕਿਸਾਨ ਨੇ।
ਜਿਹੜੇ ਬਾਕੀ ਨੇ ਉਹ ਕਹਿੰਦੇ ਆ ਕਿ ਅਸੀਂ ਗਏ ਸੀਗੇ ਡੱਲ, ਉਹ ਕਹਿੰਦੇ ਵੀ ਡੱਲੇਵਾਲ ਸਾਹਿਬ ਕਹਿੰਦੇ ਵੀ ਉਹਨਾਂ ਦੀ ਟੀਮ ਮੈਂਬਰ ਕਹਿੰਦੇ ਜਦੋਂ ਵੀ ਇਹ ਦੇਖਣ ਆਉਂਦੇ ਆ ਵੀ ਡੱਲੇਵਾਲ ਸਾਹਿਬ ਮਰਨ 'ਚ ਕਿੰਨਾ ਕੁ ਟਾਈਮ ਲੱਗਣਾ ਜਾਂ ਮਰੇ ਤਾਂ ਨਹੀਂ, ਇਸ ਤਰ੍ਹਾਂ ਦੀਆਂ ਗੱਲਾਂ। ਆਪਸ 'ਚ ਜਿਹੜੀ ਇਹਨਾਂ ਦੀ ਇੱਕ ਵੀ ਏਕਾ ਵੀ ਨਹੀਂ ਹੈਗਾ। ਇਹ ਵੀ ਚਾਹੇ ਆਪਾਂ ਪੋਲੀਟੀਕਲ ਲੋਕਾਂ ਦੀ ਗੱਲ ਕਰੀਏ, ਚਾਹੇ ਹੁਣ ਇਹ ਜਿਹੜੇ ਲੋਕ ਨੇ ਕਿਸਾਨਾਂ ਦੇ ਲਈ ਇੰਨੀਆਂ ਜ਼ਿਆਦੀਆਂ ਜਥੇਬੰਦੀਆਂ ਬਣੀਆਂ, ਇਹਨਾਂ ਦਾ ਏਕਾ ਵੀ ਕਿਤੇ ਨਾ
ਇਹ ਇਹ ਹੋਣ ਜਾ ਰਹੇ ਆ ਨਾ, ਇਹਨਾਂ ਨੂੰ ਪਹਿਲਾਂ ਇੱਕ ਮੁੱਠ ਹੋਣਾ ਚਾਹੀਦਾ ਸੀ। ਇਹ ਹੋਣ ਜਾ ਰਹੇ ਆ ਜਦੋਂ ਡੱਲੇਵਾਲ ਸਾਹਿਬ ਦੀ ਹਾਲਤ ਜਿਹੜੀ ਆ ਤਰਸਯੋਗ ਹੋ ਗਈ ਆ, ਮਰਨ ਵਾਲੀ ਸਟੇਜ ਤੇ ਪਹੁੰਚੇ ਹੋਏ ਨੇ।
ਅਸੀਂ ਇੱਕ ਇੰਟਰਵਿਊ ਕੀਤਾ ਸੀਗਾ ਆਪਣਾ ਜਿਹੜੇ ਉਗਰਾਹਾਂ ਨੇ, ਉਗਰਾਹਾਂ ਸਾਹਿਬ ਦਾ ਉਹਨਾਂ ਦਾ ਕੀਤਾ ਸੀ, ਜੋਗਿੰਦਰ ਸਿੰਘ ਉਗਰਾਹਾਂ। ਉਗਰਾਹਾਂ ਬਹੁਤ ਵੱਡੀ ਜਥੇਬੰਦੀ ਹੈ। ਉਹਨਾਂ ਦਾ ਕਹਿਣਾ ਸੀ ਕਿ ਅਸੀਂ ਇਹਨਾਂ ਨੇ ਸਾਨੂੰ ਸੁਨੇਹਾ ਦਿੱਤਾ ਵੀ ਅਸੀਂ ਇਹ ਕੰਮ ਕਰਨ ਜਾ ਰਹੇ ਹਾਂ, ਸਾਨੂੰ ਆ ਕੇ ਜੁਆਇਨ ਕਰੋ। ਇਹ ਨਹੀਂ ਕਿਹਾ ਵੀ ਅਸੀਂ ਇਹ ਕੰਮ ਕਰਨਾ ਚਾਹੁੰਦੇ ਹਾਂ, ਤੁਸੀਂ ਇਸ ਤੇ ਸਾਨੂੰ ਸਲਾਹ ਦਿਓ। ਯਾਨੀ ਕਿ ਸਾਨੂੰ ਕਹਿੰਦੇ ਇਹਨਾਂ ਨੇ ਆਰਡਰ ਕੀਤਾ ਵੀ ਅਸੀਂ ਇਹ ਕੰਮ ਕਰ ਰਹੇ ਹਾਂ, ਸਾਨੂੰ ਆ ਕੇ ਜੁਆਇਨ ਕਰੋ, ਵੀ ਅਸੀਂ ਐਂ ਥੋੜ੍ਹੀ ਆ ਵੀ ਉਹ ਉਹ ਸਾਡੇ ਤੇ ਥੋਪ ਦੇਣ। ਯਾਨੀ ਕਿ ਕਿਤੇ ਨਾ ਕਿਤੇ ਹਉਮੈ ਹਰ ਜਗ੍ਹਾ ਤੇ ਹਾਵੀ ਹੁੰਦੀ ਹੈ।
ਇਹ ਸਾਰੀਆਂ ਜਥੇਬੰਦੀਆਂ ਜਿਹੜੀਆਂ ਨੇ ਹਉਮੈ ਨਾਲ ਕੰਮ ਕਰ ਰਹੀਆਂ, ਜਿੱਥੇ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਆ ਕਿ ਇਹ ਜਿਹੜੇ ਨੇ ਉਹਦੇ ਸ਼ੋਹਰਤ ਦੇ ਭੁੱਖੇ ਨੇ ਕਿਸਾਨ ਲੀਡਰ ਜਿਹੜੇ ਦੂਜੇ ਨੇ, ਉਹ ਉਹਨਾਂ ਨੂੰ ਸਿਰਫ ਸ਼ੋਹਰਤ ਚਾਹੀਦੀ ਕਿ ਸਾਨੂੰ ਦੱਸਿਆ ਜਾਵੇ, ਸਾਨੂੰ ਬਿਠਾਇਆ ਜਾਵੇ ਵਿੱਚ, ਫਿਰ ਇਹ ਫੈਸਲਾ ਲਿਆ ਜਾਏ। ਜੇ ਡੱਲੇਵਾਲ ਸਾਹਿਬ ਨੇ ਮਰਨ ਵਰਤ ਦਾ ਫੈਸਲਾ ਕੀਤਾ ਸੀ ਤਾਂ ਉਹ ਬਿਲਕੁਲ ਉਹ ਸਮਰਥਨ ਦੇਣਾ ਚਾਹੀਦਾ ਸੀ, ਜਾਂ ਉਹਨਾਂ ਦੇ ਨਾਲ ਗੱਲ ਕਰਨੀ ਚਾਹੀਦੀ ਸੀ ਜਾ ਕੇ ਕਿ ਤੁਸੀਂ ਮਰਨ ਵਰਤ ਨਾ ਰੱਖੋ, ਆਪਾਂ ਕੋਈ ਦੂਜਾ ਰਸਤਾ ਅਪਣਾਉਂਦੇ ਹਾਂ। ਪਰ ਉਹਨਾਂ ਨੇ ਨਾ ਤਾਂ ਕੋਈ ਰਸਤਾ ਦੱਸਿਆ ਤੇ ਨਾ ਹੀ ਉਹਨਾਂ ਨੂੰ ਮਰਨ ਵਰਤ ਤੇ ਜਾਣ ਤੋਂ ਰੋਕਿਆ। ਹੁਣ ਇਸ ਸਮੇਂ ਜਿਹੜਾ ਹਾਲਤ ਉਹਨਾਂ ਦੀ ਬਿਲਕੁਲ ਤਰਸਯੋਗ ਹੈ। ਅਗਰ ਉਹਨਾਂ ਨੂੰ ਕੁਝ ਹੁੰਦਾ, ਮੈਂ ਵਾਰ-ਵਾਰ ਕਹਿ ਰਿਹਾ, ਕਿਉਂਕਿ ਜਿਵੇਂ ਡਾਕਟਰ ਕਹਿ ਰਹੇ ਨੇ, ਡਾਕਟਰਾਂ ਵੱਲੋਂ ਵਾਰ-ਵਾਰ ਕਿਹਾ ਜਾ ਰਿਹਾ ਕਿ ਉਹਨਾਂ ਦੀ ਹਾਲਤ ਨਾਜ਼ੁਕ ਹੈ, ਅਗਰ ਉਹਨਾਂ ਨੂੰ ਕੁਝ ਹੁੰਦਾ ਆ, ਪੰਜਾਬ ਸਰਕਾਰ, ਕੇਂਦਰ ਸਰਕਾਰ ਤੇ ਜਿਹੜੇ ਕਿਸਾਨ ਆਗੂ ਜਿਹੜੇ ਘਰੇ ਬੈਠੇ ਹੋਏ ਨੇ, ਇਹ ਸਾਰੇ ਜ਼ਿੰਮੇਵਾਰ ਹੋਣਗੇ।
ਹੂੰ ਬਹੁਤ ਬਹੁਤ ਧੰਨਵਾਦ ਕੁਲਵੰਤ ਜੀ ਤੁਹਾਡਾ ਵੀ ਤੇ ਸਾਡੇ ਦਰਸ਼ਕਾਂ ਦਾ ਵੀ। ਹੋਰ ਤਾਜ਼ਾ ਅਪਡੇਟ ਦੇ ਲਈ ਤੁਸੀਂ ਸਾਡੇ ਨਾਲ ਬਣੇ ਰਹੋ। ਤੇ ਸਾਡੇ ਪ੍ਰੋਗਰਾਮ ਤੁਹਾਨੂੰ ਕਿਸ ਤਰ੍ਹਾਂ ਦੇ ਲੱਗਦੇ ਆ, ਸਾਡੀ ਰਾਏ ਕਿਸ ਤਰ੍ਹਾਂ ਦੀ ਆ, ਤੁਸੀਂ ਇਹ ਵੀ ਕਮੈਂਟ ਦੇ ਵਿੱਚ ਦੱਸਿਆ ਕਰੋ ਔਰ ਆਪਣੀ ਰਾਏ ਵੀ ਦਿਆ ਕਰੋ। ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।